ਸਾਰੇ ਭਾਈ ਭੈਣਾਂ ਨੂੰ ਪ੍ਰਭੂ ਯੀਸ਼ੂ ਮਸੀਹ ਦੇ ਪਵਿੱਤਰ ਨਾਮ ਵਿੱਚ ਸਾਡੇ ਵੱਲੋਂ ਪਿਆਰ ਭਰੀ ਜੈ ਮਸੀਹ ਦੀ। ਪਰਮੇਸ਼ਵਰ ਤੁਹਾਨੂੰ ਆਸ਼ੀਸ਼ ਦੇਵੇ, ਬਰਕਤ ਦੇਵੇ। ਅਸੀਂ ਪ੍ਰਭੂਆਂ ਦੇ ਪ੍ਰਭੂ ਅਤੇ ਰਾਜਿਆਂ ਦੇ ਰਾਜਾ ਉਸ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ। ਅੱਜ ਦਾ ਜੋ ਵਿਸ਼ਾ ਹੈ ਉਹ ਬਹੁਤ ਹੀ ਇੱਕ ਤੁਹਾਡੇ ਲਈ ਆਸ਼ੀਸ਼ ਭਰਿਆ ਵਿਸ਼ਾ ਆ। ਮੇਰਾ ਵਿਸ਼ਵਾਸ ਹੈ ਜਿਸ ਨੂੰ ਅੱਜ ਤੁਸੀਂ ਸੁਣੋਗੇ ਤੇ ਪਰਮੇਸ਼ਵਰ ਦੀਆਂ ਬਹੁਤ ਸਾਰੀਆਂ ਆਸ਼ੀਸ਼ਾਂ ਨੂੰ ਆਪਣੀ ਜ਼ਿੰਦਗੀ ਵਿੱਚ ਪਾਓਗੇ। ਪਰਮੇਸ਼ਵਰ ਦੀਆਂ ਬਹੁਤ ਸਾਰੀਆਂ ਬਰਕਤਾਂ ਨੂੰ ਤੁਸੀਂ ਆਪਣੇ ਜੀਵਨ ਵਿੱਚ ਪ੍ਰਾਪਤ ਕਰੋਗੇ। ਜੇਕਰ ਤੁਸੀਂ ਅੱਜ ਦੇ ਇਸ ਵਿਸ਼ੇ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਰੱਖ ਲਓ, ਅੱਜ ਦੇ ਇਸ ਵਿਸ਼ੇ ਨੂੰ ਸੁਣੋ ਤੇ ਤੁਹਾਡੀ ਜ਼ਿੰਦਗੀ ਦੇ ਵਿੱਚ ਖੁਦਾਵੰਦ ਆਪਣੀ ਅਦਭੁਤ ਤਰੀਕੇ ਦੇ ਨਾਲ ਕੰਮ ਕਰੇਗਾ। ਔਰ ਅੱਜ ਦੇ ਟੌਪਿਕ ਨੂੰ ਦੱਸਣ ਤੋਂ ਪਹਿਲਾਂ, ਮੈਂ ਉਸ ਵਿਸ਼ੇ ਨੂੰ ਤੁਹਾਡੇ ਵਿੱਚ ਸ਼ੇਅਰ ਕਰਨ ਤੋਂ ਪਹਿਲਾਂ, ਤੁਹਾਡੇ ਵਿੱਚ ਸਾਂਝਾ ਕਰਨ ਤੋਂ ਪਹਿਲਾਂ ਮੈਂ ਆਪ ਜੀ ਦੇ ਅੱਗੇ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਆਪ ਸਭ ਜੇਕਰ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਵੀਡੀਓ ਨੂੰ ਤੁਸੀਂ ਲਾਈਕ ਕਰੋ ਅਤੇ ਸ਼ੇਅਰ ਵੀ ਕਰੋ ਦੂਜਿਆਂ ਨੂੰ, ਤਾਂ ਕਿ ਦੂਸਰਿਆਂ ਤੱਕ ਵੀ ਪਰਮੇਸ਼ਵਰ ਦਾ ਜਿਉਂਦਾ ਕਲਾਮ ਪਹੁੰਚ ਸਕੇ ਔਰ ਦੂਜੇ ਵੀ ਖੁਦਾ ਦੇ ਕਲਾਮ ਨੂੰ ਸਿੱਖ ਸਕਣ। ਪਰ ਮੇਰੇ ਭਾਈ ਭੈਣੋ, ਜੋ ਅੱਜ ਦਾ ਵਿਸ਼ਾ ਆ ਉਹ ਇਹ ਹੈ, ਦੁੱਖਾਂ ਨੂੰ ਖਤਮ ਕਰਨ ਵਾਲਾ ਵਚਨ। ਅੱਜ ਦਾ ਵਿਸ਼ਾ ਜਿਹੜਾ ਵਚਨ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਹੈ, ਤੁਹਾਡੇ ਦੁੱਖਾਂ ਨੂੰ ਖਤਮ ਕਰ ਦੂਗਾ, ਤੁਹਾਡੀਆਂ ਪਰੇਸ਼ਾਨੀਆਂ ਨੂੰ ਇਹ ਵਚਨ ਪਰਮੇਸ਼ਵਰ ਦਾ ਕਲਾਮ ਜਿਹੜਾ ਆ ਖਤਮ ਕਰ ਦੂਗਾ। ਔਰ ਮੈਂ ਪਰਮੇਸ਼ਵਰ ਦੇ ਕਲਾਮ ਦੇ ਵਿੱਚੋਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਜੋ ਵਿਸ਼ਾ ਮੈਂ ਤੁਹਾਨੂੰ ਦੱਸਿਆ ਕਿ ਦੁੱਖਾਂ ਨੂੰ ਖਤਮ ਕਰਨ ਵਾਲਾ ਵਚਨ, ਇਹ ਵਿਸ਼ਾ ਤੁਹਾਡੇ ਲਈ ਬਹੁਤ ਜ਼ਿਆਦਾ ਆਸ਼ੀਸ਼ ਬਰਕਤ ਦੇ ਨਾਲ ਭਰਿਆ ਹੋਇਆ। ਇਹ ਵਿਸ਼ਾ ਤੁਹਾਡੇ ਲਈ ਬਹੁਤ ਜ਼ਿਆਦਾ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਭਰਿਆ ਹੋਇਆ, ਪਰਮੇਸ਼ਵਰ ਦੀਆਂ ਰਹਿਮਤਾਂ ਦੇ ਨਾਲ ਭਰਿਆ ਹੋਇਆ। ਮੇਰੇ ਭਾਈਓ ਤੇ ਭੈਣੋ, ਪ੍ਰਭੂ ਦੇ ਜਿਉਂਦੇ ਕਲਾਮ ਦੇ ਵਿੱਚ ਲਿਖਿਆ, ਜਿਹੜਾ ਪਰਮੇਸ਼ਵਰ ਦਾ ਵਚਨ ਹੈ ਉਹ ਸਾਡੇ ਜੀਵਨ ਦੇ ਅੰਦਰ ਇੱਕ ਦਵਾਈ ਦੀ ਤਰ੍ਹਾਂ ਕੰਮ ਕਰਦਾ ਹੈ। ਜਿਵੇਂ ਅਸੀਂ ਡਾਕਟਰ ਦੇ ਕੋਲ ਜਾਂਦੇ ਆ ਤੇ ਡਾਕਟਰ ਸਾਡੀ ਬਿਮਾਰੀ ਨੂੰ ਜਾਣ ਕੇ ਦਵਾਈ ਦਿੰਦਾ, ਇਸ ਤਰ੍ਹਾਂ ਦਵਾਈ ਜਦੋਂ ਅਸੀਂ ਲੈ ਕੇ ਆਉਂਦੇ ਆ ਤੇ ਦਵਾਈ ਨੂੰ ਡਾਕਟਰ ਦੇ ਕਹੇ ਅਨੁਸਾਰ ਖਾ ਲੈਂਦੇ ਤੇ ਫਿਰ ਉਹ ਦਵਾਈ ਜਿਹੜੀ ਹੈ ਸਾਡੇ ਜਿਸਮ ਦੇ ਵਿੱਚ ਕੰਮ ਕਰਦੀ ਹੈ, ਉਹ ਬਿਮਾਰੀ ਤੇ ਕੰਮ ਕਰਦੀ ਹੈ ਅਤੇ ਜਿਸਮ ਦੀ ਸਾਰੀ ਬਿਮਾਰੀ ਨੂੰ ਖਤਮ ਕਰ ਦਿੰਦੀ ਹੈ। ਉਹ ਦਵਾਈ ਕੀ ਕਰਦੀ ਹੈ? ਜਿਸਮ ਦੀ ਸਾਰੀ ਬਿਮਾਰੀ ਨੂੰ ਖਤਮ ਕਰ ਦਿੰਦੀ ਹੈ। ਇਸੇ ਤਰ੍ਹਾਂ ਮੇਰੇ ਭਾਈਓ ਤੇ ਭੈਣੋ, ਪਰਮੇਸ਼ਰ ਦਾ ਵਚਨ ਦਵਾਈ ਦੀ ਤਰ੍ਹਾਂ ਸਾਡੀ ਜ਼ਿੰਦਗੀ ਦੇ ਵਿੱਚ ਕੰਮ ਕਰਦਾ ਹੈ। ਜਿੱਥੇ ਸਾਡੀ ਜ਼ਿੰਦਗੀ 'ਚ ਦੁੱਖ ਹੁੰਦੇ ਆ, ਜਿੱਥੇ ਸਾਡੀ ਜ਼ਿੰਦਗੀ 'ਚ ਮੁਸੀਬਤਾਂ ਹੁੰਦੀਆਂ ਆ, ਜਿੱਥੇ ਸਾਡੀ ਜ਼ਿੰਦਗੀ ਦੇ ਵਿੱਚ ਪਰੇਸ਼ਾਨੀਆਂ ਹੁੰਦੀਆਂ, ਜਿੱਥੇ ਸਾਡੀ ਜ਼ਿੰਦਗੀ 'ਚ ਹਾਲਾਤ ਖਰਾਬ ਹੋ ਜਾਂਦੇ ਆ, ਉੱਥੇ ਪਰਮੇਸ਼ਰ ਦਾ ਵਚਨ ਸਾਡੀ ਜ਼ਿੰਦਗੀ ਦੇ ਵਿੱਚ ਸੁਧਾਰ ਲੈ ਕੇ ਆਉਂਦਾ ਆ। ਸਾਡੀ ਜ਼ਿੰਦਗੀ ਦੇ ਵਿੱਚ ਪਰਮੇਸ਼ਰ ਦਾ ਵਚਨ ਇੱਕ ਨਵੀਂ ਆਸ਼ਾ ਲੈ ਕੇ ਆਉਂਦਾ ਆ। ਸਾਡੀ ਜ਼ਿੰਦਗੀ ਦੇ ਵਿੱਚ ਪਰਮੇਸ਼ਰ ਦਾ ਵਚਨ ਇੱਕ ਨਵੀਂ ਉਮੀਦ ਲੈ ਕੇ ਆਉਂਦਾ ਆ। ਮੇਰੇ ਭਾਈ ਭੈਣੋ, ਪਰਮੇਸ਼ਰ ਦਾ ਵਚਨ ਵੀ ਜਿੱਦਾਂ ਦਵਾਈ ਬਿਮਾਰੀ ਦੇ ਉੱਤੇ ਕੰਮ ਕਰਦੀ ਹੈ, ਐਦਾਂ ਪਰਮੇਸ਼ਰ ਦਾ ਵਚਨ ਸਾਡੀਆਂ ਕਮੀਆਂ ਤੇ ਕੰਮ ਕਰਦਾ। ਜਿਵੇਂ ਇੱਕ ਖਰਾਬ ਚੀਜ਼ ਇੱਕ ਮਕੈਨਿਕ ਦੇ ਕੋਲ ਲੈ ਕੇ ਜਾਓ, ਭਾਵੇਂ ਉਹ ਇਲੈਕਟ੍ਰੋਨਿਕ ਹੈ, ਭਾਵੇਂ ਉਹ ਕਿਸੇ ਵੀ ਪ੍ਰਕਾਰ ਦੀ ਕਿਉਂ ਨਹੀਂ ਹੈ, ਜਦੋਂ ਉਹਦਾ ਕਾਰੀਗਰ ਉਹਨੂੰ ਵੇਖਦਾ ਤੇ ਕਾਰੀਗਰ ਦਾ ਮੇਨ ਧਿਆਨ ਉਸ ਵਸਤੂ ਦੀ ਕਮੀ ਦੇ ਉੱਤੇ ਹੁੰਦਾ ਵੀ ਉਹਦੀ ਕਮੀ ਨੂੰ ਫੜਿਆ ਜਾਵੇ। ਜੇਕਰ ਉਹਦੀ ਕਮੀ ਫੜੀ ਜਾਵੇ ਤੇ ਉਹ ਸਾਰੀ ਜਿਹੜੀ ਹੈ ਮਸ਼ੀਨਰੀ ਹੈ, ਜਿਹੜੀ ਵਸਤੂ ਹੈ, ਉਹ ਬਿਲਕੁਲ ਦਰੁਸਤ ਹੋ ਜਾਏਗੀ, ਠੀਕ ਹੋ ਜਾਏਗੀ। ਇਸੇ ਤਰ੍ਹਾਂ ਇਨਸਾਨ ਹੈ, ਜੇਕਰ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਕਮੀਆਂ ਤੇ ਘਟੀਆਂ ਦੇ ਉੱਤੇ ਕੰਮ ਕੀਤਾ ਜਾਵੇ, ਇਨਸਾਨ ਆਪਣੀਆਂ ਗਲਤੀਆਂ, ਇਨਸਾਨ ਆਪਣੇ ਪਾਪ ਤੇ ਇਨਸਾਨ ਆਪਣੀਆਂ ਬੁਰਾਈਆਂ ਨੂੰ ਮੰਨ ਲਵੇ ਤੇ ਇਨਸਾਨ ਦੇ ਜੀਵਨ ਚੋਂ ਪਾਪ, ਬੁਰਾਈਆਂ ਤੇ ਇਨਸਾਨ ਦੀ ਜ਼ਿੰਦਗੀ 'ਚੋਂ ਉਹ ਕੰਮ ਖਤਮ ਹੋ ਜਾਣ ਜਿਹੜੇ ਪਰਮੇਸ਼ਰ ਨੂੰ ਚੰਗੇ ਨਹੀਂ ਲੱਗਦੇ, ਤੇ ਮੈਂ ਇੱਕ ਗੱਲ ਕਵਾਂਗਾ ਕਿ ਫਿਰ ਉਹ ਪਰਮੇਸ਼ਰ ਸਾਡੀ ਜ਼ਿੰਦਗੀ ਦੇ ਵਿੱਚ ਆਪਣੀ ਅਪਾਰ ਕਿਰਪਾ ਨੂੰ ਸਾਡੇ ਉੱਤੇ ਪ੍ਰਗਟ ਕਰੇਗਾ। ਫਿਰ ਪਰਮੇਸ਼ਰ ਦਾ ਵਚਨ ਸੇਮ ਦਵਾਈ ਦੀ ਤਰ੍ਹਾਂ ਸਾਡੀ ਜ਼ਿੰਦਗੀ 'ਚ ਕੰਮ ਕਰੇਗਾ, ਫਿਰ ਸਾਡੀ ਜ਼ਿੰਦਗੀ 'ਚੋਂ ਦੁੱਖਾਂ ਨੂੰ ਖਤਮ ਕਰ ਦੇਗਾ। ਪਰਮੇਸ਼ਰ ਦਾ ਵਚਨ ਫਿਰ ਸਾਡੀ ਜ਼ਿੰਦਗੀ 'ਚੋਂ ਦੁੱਖਾਂ ਨੂੰ ਤੇ ਦੁੱਖਾਂ ਦੇ ਸਾਰੇ ਬਣੇ ਹਾਲਾਤਾਂ ਨੂੰ ਪਰਮੇਸ਼ਰ ਦਾ ਵਚਨ ਕੀ ਕਰੇਗਾ ਜੀ? ਖਤਮ ਕਰ ਦੇਗਾ। ਪਰ ਜ਼ਰੂਰੀ ਹੈ, ਜ਼ਰੂਰੀ ਇਹ ਗੱਲ ਹੈ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਅਸੀਂ ਆਪਣੇ ਜੀਵਨ ਦੇ ਵਿੱਚ, ਅਸੀਂ ਆਪਣੇ ਜੀਵਨ ਦੇ ਅੰਦਰ ਪਰਮੇਸ਼ਰ ਦੇ ਵਚਨ ਨੂੰ ਲੈ ਕੇ ਆਈਏ। ਜਿਹੜਾ ਵਚਨ ਅੱਜ ਤੁਸੀਂ ਸੁਣ ਰਹੇ ਹੋ, ਇਸ ਵਚਨ ਨੂੰ ਆਪਣੇ ਦਿਲ ਵਿੱਚ ਵਸਾਉਣਾ ਆ, ਇਸ ਵਚਨ ਨੂੰ ਆਪਣੇ ਜ਼ਿਹਨ ਦੇ ਅੰਦਰ ਲੈ ਕੇ ਜਾਣਾ, ਇਸ ਵਚਨ ਨੂੰ ਆਪਣੇ ਜਿਸਮ ਦੇ ਅੰਦਰ ਲੈ ਕੇ ਜਾਣਾ। ਮੇਰੇ ਭਾਈ ਭੈਣ, ਜੇਕਰ ਇਸ ਵਚਨ ਨੂੰ ਤੁਸੀਂ ਆਪਣੀ ਜ਼ਿੰਦਗੀ 'ਚ ਲੈ ਕੇ ਜਾਓਗੇ, ਜੇਕਰ ਇਸ ਕਲਾਮ ਨੂੰ ਤੁਸੀਂ ਆਪਣੀ ਜ਼ਿੰਦਗੀ 'ਚ ਲੈ ਕੇ ਜਾਓਗੇ, ਤੇ ਪਰਮੇਸ਼ਰ ਦਾ ਵਚਨ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਖੁਸ਼ੀਆਂ ਨੂੰ ਲੈ ਕੇ ਆਵੇਗਾ। ਤਾਂ ਪਰਮੇਸ਼ਰ ਦਾ ਵਚਨ ਤੁਹਾਡੀ ਜ਼ਿੰਦਗੀ ਦੇ ਵਿੱਚ ਬਦਲਾਵ ਨੂੰ ਲੈ ਕੇ ਆਵੇਗਾ। ਤਾਂ ਪਰਮੇਸ਼ਰ ਦਾ ਵਚਨ ਸ਼ਾਂਤੀ ਅਤੇ ਆਨੰਦ ਨੂੰ ਲੈ ਕੇ ਆਵੇਗਾ। ਪਰਮੇਸ਼ਰ ਦਾ ਵਚਨ ਤੁਹਾਡੀ ਜ਼ਿੰਦਗੀ ਦੇ ਵਿੱਚ ਵੱਡੀ ਕਿਰਪਾ ਨੂੰ ਲੈ ਕੇ ਆਵੇਗਾ। ਇਸ ਲਈ ਜ਼ਰੂਰੀ ਹੈ ਕਿ ਪਰਮੇਸ਼ਰ ਦੇ ਵਚਨ ਨੂੰ ਆਪਣੇ ਅੰਦਰ ਵਸਾਓ। ਜਿਵੇਂ ਇੱਕ ਮਰੀਜ਼ ਦਵਾਈ ਖਾਂਦਾ ਆ ਤੇ ਦਵਾਈ ਖਾਣ ਦੇ ਨਾਲ ਉਹਨੂੰ ਬਿਮਾਰੀ ਤੋਂ ਛੁਟਕਾਰਾ ਮਿਲਦਾ, ਇਸੇ ਤਰ੍ਹਾਂ ਜਦੋਂ ਅਸੀਂ ਪਰਮੇਸ਼ਰ ਦੇ ਵਚਨ ਨੂੰ ਗ੍ਰਹਿਣ ਕਰ ਲਵਾਂਗੇ, ਦੱਸੇ ਹੋਏ ਪਰਮੇਸ਼ਰ ਦੇ ਕਲਾਮ ਨੂੰ, ਪਰਮੇਸ਼ਰ ਦੇ ਜਿਉਂਦੇ ਵਚਨ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਰੱਖ ਲਵਾਂਗੇ, ਉਸੇ ਤਰ੍ਹਾਂ ਦਵਾਈ ਦੀ ਤਰ੍ਹਾਂ ਪਰਮੇਸ਼ਰ ਦਾ ਵਚਨ ਵੀ ਸਾਡੇ ਅੰਦਰੋਂ ਸਾਰੀਆਂ ਕਮੀਆਂ ਖਤਮ ਕਰੇਗਾ, ਸਾਡੀ ਜ਼ਿੰਦਗੀ ਦੇ ਵਿੱਚ ਖੁਸ਼ਹਾਲੀ ਨੂੰ ਲੈ ਕੇ ਆਵੇਗਾ। ਜਦੋਂ ਬਾਈਬਲ ਨੂੰ ਪੜ੍ਹਦੇ ਹਾਂ, ਪਵਿੱਤਰ ਬਾਈਬਲ ਨੂੰ ਜਦੋਂ ਪੜ੍ਹਦੇ ਹਾਂ, ਪਰਮੇਸ਼ਰ ਦਾ ਦਾਸ ਜ਼ਬੂਰ ਨੰਬਰ ਇੱਕ ਸੌ ਸੱਤ ਅਧਿਆਏ ਉਹਦੇ ਵੀਹ ਵਚਨ ਦੇ ਵਿੱਚ ਇਸ ਪ੍ਰਕਾਰ ਦੇ ਨਾਲ ਲਿਖਦਾ, ਪਰਮੇਸ਼ਰ ਦਾ ਵਚਨ ਜਿਉਂਦਾ, ਗੁਣਕਾਰ ਤੇ ਹਰੇਕ ਦੋ ਧਾਰੀ ਤਲਵਾਰ ਦੇ ਨਾਲੋਂ ਤਿੱਖਾ। ਮੇਰੇ ਭਾਈ ਭੈਣੋ, ਪਰਮੇਸ਼ਰ ਦਾ ਵਚਨ ਜਿਹੜਾ ਆ ਜਿਉਂਦਾ, ਗੁਣਕਾਰ ਤੇ ਦੋ ਧਾਰੀ ਤਲਵਾਰ ਦੇ ਨਾਲੋਂ ਤਿੱਖਾ। ਇਬਰਾਨੀਆਂ ਦੀ ਪੱਤਰੀ ਬਾਰਾਂ ਅਧਿਆਏ ਦੇ ਵਿੱਚ, ਸੌਰੀ ਚਾਰ ਅਧਿਆਏ ਉਹਦੇ ਬਾਰਾਂ ਵਚਨ ਦੇ ਵਿੱਚ ਇਸ ਪ੍ਰਕਾਰ ਦੇ ਨਾਲ ਦੱਸਿਆ ਗਿਆ ਕਿ ਪਰਮੇਸ਼ਰ ਦਾ ਵਚਨ ਜਿਉਂਦਾ ਆ, ਗੁਣਕਾਰ ਹੈ। ਜਿੱਦਾਂ ਕੋਈ ਚੀਜ਼ ਖਾਂਦੇ ਆ ਅਸੀਂ ਕਹਿੰਦੇ ਬੜੇ ਗੁਣਾਂ ਨਾਲ ਭਰੀ ਹੈ, ਏਦਾਂ ਹੀ ਪਰਮੇਸ਼ਰ ਦਾ ਦਾਸ ਪੌਲਸ ਜਿਹੜਾ ਆ ਇਬਰਾਨੀਆਂ ਦੀ ਪੱਤਰੀ ਚਾਰ ਅਧਿਆਏ ਉਹਦੇ ਬਾਰਾਂ ਵਚਨ ਦੇ ਵਿੱਚ ਕਹਿੰਦਾ, ਪਰਮੇਸ਼ਰ ਦਾ ਵਚਨ ਜਿਉਂਦਾ ਆ, ਗੁਣਕਾਰ ਆ ਅਤੇ ਹਰੇਕ ਦੋ ਧਾਰੀ ਤਲਵਾਰ ਦੇ ਨਾਲੋਂ ਤਿੱਖਾ। ਮੇਰੇ ਭਾਈ ਭੈਣੋ, ਖੁਦਾ ਦੇ ਵਚਨ ਦੇ ਨੁਕਸਾਨ ਨਹੀਂ ਆ। ਪਰਮੇਸ਼ਰ ਦੇ ਵਚਨ ਨੂੰ ਮੰਨਣ ਦੇ ਨਾਲ ਨੁਕਸਾਨ ਨਹੀਂ ਆ ਸਾਡੀ ਜ਼ਿੰਦਗੀ 'ਚ, ਫਾਇਦੇ ਆ। ਪਰਮੇਸ਼ਰ ਦਾ ਵਚਨ ਮੰਨਣਾ ਕਈ ਵੇਲੇ ਔਖਾ ਲੱਗਦਾ, ਪਰ ਜੇ ਮੰਨ ਲਓਗੇ ਨਾ ਤੇ ਫਾਇਦੇ ਹੀ ਫਾਇਦੇ ਆ ਪਰਮੇਸ਼ਰ ਦੇ ਵਚਨ ਦੇ। ਕਿਸੇ ਗੱਲ ਵਿੱਚ ਨੁਕਸਾਨ ਹੈਗਾ ਹੀ ਨਹੀਂ, ਕਿਸੇ ਗੱਲ ਵਿੱਚ ਕਮੀ ਘਟੀ ਹੈਗੀ ਨਹੀਂ ਆ, ਕਿਸੇ ਗੱਲ ਦੇ ਵਿੱਚ ਕੋਈ ਪਰੇਸ਼ਾਨੀ ਹੈਗੀ ਨਹੀਂ ਆ। ਇਸ ਲਈ ਮੈਂ ਕਹਿਣਾ ਚਾਹੁੰਦਾ, ਆਪਣੀ ਜ਼ਿੰਦਗੀ ਦੇ ਵਿੱਚ ਤੁਸੀਂ ਪਰਮੇਸ਼ਰ ਦੇ ਵਚਨ ਨੂੰ ਅਪਣਾਓ। ਤੇ ਜ਼ਬੂਰਾਂ ਦੀ ਪੋਥੀ ਇੱਕ ਸੌ ਸੱਤ ਅਧਿਆਇ ਉਹਦੇ ਵੀਹ ਵਚਨ ਚ ਲਿਖਿਆ, ਪਰਮੇਸ਼ਰ ਆਪਣਾ ਵਚਨ ਘੱਲਦਾ ਤੇ ਚੰਗਾ ਕਰਦਾ ਤੇ ਆਉਣ ਵਾਲੀ ਬਰਬਾਦੀ ਤੋਂ, ਆਉਣ ਵਾਲੀ ਤਬਾਹੀ ਤੋਂ ਸਾਨੂੰ ਬਚਾਉਂਦਾ।
ਰੱਬ ਦਾ ਦਾਸ ਦਾਊਦ ਜਿਹੜਾ ਇੱਕ ਸੌ ਸੱਤ ਨੰਬਰ ਜ਼ਬੂਰ ਉਹਦੇ ਵੀਹ ਵਚਨ ਦੇ ਵਿੱਚ ਲਿਖਦਾ ਆ, ਪਰਮੇਸ਼ਰ ਆਪਣਾ ਵਚਨ ਘੱਲਦਾ ਆ ਔਰ ਚੰਗਾ ਕਰਦਾ ਆ ਤੇ ਆਉਣ ਵਾਲੀ ਤਬਾਹੀ ਤੋਂ ਬਚਾਉਂਦਾ। ਇਹਦਾ ਮਤਲਬ ਖੁਦਾ ਤੁਹਾਡੀਆਂ ਮੁਸ਼ਕਲਾਂ ਨੂੰ ਕੱਟਣ ਲਈ, ਪਰਮੇਸ਼ਰ ਤੁਹਾਡੀ ਜ਼ਿੰਦਗੀ ਚੋਂ ਬਰਬਾਦੀ, ਪਰਮੇਸ਼ਰ ਤੁਹਾਡੀ ਜ਼ਿੰਦਗੀ ਚੋਂ ਸਮੱਸਿਆਵਾਂ, ਪਰਮੇਸ਼ਰ ਤੁਹਾਡੀ ਜ਼ਿੰਦਗੀ ਚੋਂ ਤਬਾਹੀ, ਪਰਮੇਸ਼ਰ ਤੁਹਾਡੀ ਜ਼ਿੰਦਗੀ ਚੋਂ ਦੁੱਖਾਂ ਨੂੰ ਖਤਮ ਕਰਨ ਲਈ, ਪਰਮੇਸ਼ਰ ਤੁਹਾਡੀ ਜ਼ਿੰਦਗੀ ਚੋਂ ਮੁਸੀਬਤਾਂ ਨੂੰ ਖਤਮ ਕਰਨ ਲਈ, ਪਰਮੇਸ਼ਰ ਤੁਹਾਡੀ ਜ਼ਿੰਦਗੀ ਚੋਂ ਹਾਲਾਤਾਂ ਨੂੰ ਬਦਲਣ ਵਾਸਤੇ ਆਪਣੇ ਵਚਨ ਨੂੰ ਘੱਲਦਾ ਆ ਔਰ ਵਚਨ ਆਪਣੇ ਦਾਸਾਂ ਦੇ ਰਾਹੀਂ ਘੱਲਦਾ ਆ। ਜਿੱਦਾਂ ਵਰਖਾ ਬਿਨਾਂ ਬੱਦਲਾਂ ਤੋਂ ਨਹੀਂ ਵਹਿੰਦੀ, ਜਿੱਦਾਂ ਵਰਖਾ ਬਿਨਾਂ ਬੱਦਲਾਂ ਤੋਂ ਨਹੀਂ ਆਉਂਦੀ, ਜਿੱਦਾਂ ਵਰਖਾ ਬਿਨਾਂ ਬੱਦਲਾਂ ਤੋਂ ਧਰਤੀ ਤੇ ਨਹੀਂ ਵਰਸਦੀ, ਇਸੇ ਤਰ੍ਹਾਂ ਮੇਰੇ ਭਾਈ ਭੈਣੋ ਬਿਨਾਂ ਦਾਸਾਂ ਤੋਂ ਖੁਦਾ ਆਪਣੇ ਕਲਾਮ ਨੂੰ ਨਹੀਂ ਘੱਲਦਾ। ਪਰਮੇਸ਼ਰ ਆਪਣੇ ਦਾਸਾਂ ਦੇ ਰਾਹੀਂ ਆਪਣੇ ਕਲਾਮ ਨੂੰ ਘੱਲਦਾ ਹੈ। ਤੇ ਜਦੋਂ ਕਲਾਮ ਆਉਂਦਾ ਪਰਮੇਸ਼ਰ ਦਾ, ਜਦੋਂ ਵਚਨ ਆਉਂਦਾ ਪਰਮੇਸ਼ਰ ਦਾ, ਤੇ ਪਰਮੇਸ਼ਰ ਦਾ ਵਚਨ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਆ ਕੇ ਇਸ ਪ੍ਰਕਾਰ ਦੇ ਨਾਲ ਕੰਮ ਕਰਦਾ ਆ ਕਿ ਜਿੱਦਾਂ ਦਵਾਈ ਖਾਣ ਦੇ ਨਾਲ ਬਿਮਾਰੀ ਚਲ ਜਾਂਦੀ, ਰੋਟੀ ਖਾਣ ਦੇ ਨਾਲ ਭੁੱਖ ਮਿਟ ਜਾਂਦੀ, ਪਾਣੀ ਪੀਣ ਦੇ ਨਾਲ ਪਿਆਸ ਖਤਮ ਹੋ ਜਾਂਦੀ, ਇਸ ਤਰ੍ਹਾਂ ਪਰਮੇਸ਼ਰ ਦਾ ਵਚਨ ਜ਼ਿੰਦਗੀਆਂ ਦੇ ਵਿੱਚ ਆਉਂਦਾ ਤੇ ਤ੍ਰਿਪਤ ਕਰਦਾ ਆ, ਇਨਸਾਨ ਦੀਆਂ ਸਾਰੀਆਂ ਕਮੀਆਂ ਨੂੰ ਦੂਰ ਕਰ ਦਿੰਦਾ। ਪਰਮੇਸ਼ਰ ਦੇ ਵਚਨ ਨੂੰ ਆਪਣੀ ਜ਼ਿੰਦਗੀ 'ਚ ਅਪਣਾ ਲਓ। ਜੇ ਅੱਜ ਤੁਸੀਂ ਬਿਮਾਰ ਹੋ, ਜੇ ਅੱਜ ਤੁਸੀਂ ਕਿਸੇ ਮੁਸ਼ਕਲ ਦੇ ਵਿੱਚ ਹੋ, ਜੇ ਅੱਜ ਤੁਸੀਂ ਕਿਸੇ ਪਰੇਸ਼ਾਨੀ ਦੇ ਵਿੱਚ ਹੋ, ਜੇ ਅੱਜ ਤੁਸੀਂ ਕਿਸੇ ਸਮੱਸਿਆ ਦੇ ਵਿੱਚ ਹੋ, ਜੇ ਅੱਜ ਤੁਸੀਂ ਕਿਸੇ ਰੋਗ ਦੇ ਵਿੱਚ ਹੋ, ਜੇ ਅੱਜ ਕਿਸੇ ਵੀ ਦੁੱਖ ਦੇ ਵਿੱਚ ਹੋ, ਤਾਂ ਮੇਰੇ ਭਾਈ ਭੈਣੋ ਮੈਂ ਇੱਕੋ ਹੀ ਗੱਲ ਕਵਾਂਗਾ, ਮੈਂ ਅੱਜ ਤੁਹਾਨੂੰ ਯੀਸ਼ੂ ਮਸੀਹ ਦੇ ਨਾਮ ਵਿੱਚ ਇੱਕੋ ਹੀ ਗੱਲ ਕਵਾਂਗਾ, ਪਰਮੇਸ਼ਵਰ ਦੇ ਵਚਨ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਰੱਖੋ, ਪਰਮੇਸ਼ਵਰ ਦੇ ਵਚਨ ਦੀ ਗੱਲ ਮੰਨੋ, ਬੰਦੇ ਨੂੰ ਮਹਾਨਤਾ ਦੇਣੀ ਬੰਦ ਕਰੋ, ਬੰਦੇ ਤੇ ਭਰੋਸਾ ਰੱਖਣਾ ਬੰਦ ਕਰੋ, ਬੰਦੇ ਨੂੰ ਆਪਣੀ ਜ਼ਿੰਦਗੀ 'ਚ ਪਹਿਲ ਦੇਣੀ ਬੰਦ ਕਰੋ, ਪਰਮੇਸ਼ਵਰ ਦੇ ਕਲਾਮ ਨੂੰ ਪਹਿਲ ਦਿਵੋ। ਸਾਨੂੰ ਘਾਟਾ ਪੈਂਦਾ ਪੈਣ ਦਿਓ, ਅਸੀਂ ਕਿੰਨੀ ਮੁਸੀਬਤ ਵਿੱਚ ਨਾ ਵੇਖੋ, ਪਰ ਖੁਦਾ ਦੇ ਉਸ ਪਰਮੇਸ਼ਵਰ ਦੇ ਵਚਨ ਨੂੰ ਆਪਣੀ ਜ਼ਿੰਦਗੀ ਵਿੱਚ ਰੱਖ ਲਓ, ਪਰਮੇਸ਼ਵਰ ਦੇ ਕਲਾਮ ਨੂੰ ਆਪਣੀ ਜ਼ਿੰਦਗੀ ਵਿੱਚ ਰੱਖ ਲਓ। ਤਾਂ ਮੈਂ ਇੱਕ ਗੱਲ ਕਵਾਂਗਾ, ਤੁਹਾਡੇ ਵਰਿਆਂ ਦੇ ਘਾਟੇ, ਤੁਹਾਡੇ ਸਾਲਾਂ ਦੇ ਘਾਟੇ ਪਰਮੇਸ਼ਰ ਪਲਾਂ ਵਿੱਚ ਪੂਰੇ ਕਰ ਦੂਗਾ। ਤੁਹਾਡੇ ਸਾਲਾਂ ਦੇ ਘਾਟੇ ਕੀ ਕਰੂਗਾ ਪਰਮੇਸ਼ਰ? ਪਲਾਂ ਦੇ ਵਿੱਚ ਪੂਰੇ ਕਰ ਦੂਗਾ। ਵਰਿਆਂ ਦੇ ਘਾਟੇ ਜਿਹੜੇ ਪਰਮੇਸ਼ਰ ਤੁਹਾਡੀ ਜ਼ਿੰਦਗੀ ਦੇ ਵਿੱਚ ਪਲਾਂ ਦੇ ਵਿੱਚ ਜਿਹੜੇ ਉਹ ਪੂਰੇ ਹੋ ਜਾਣਗੇ। ਵਰਿਆਂ ਦੇ ਘਾਟੇ, ਸਾਲਾਂ ਦੇ ਘਾਟੇ ਪਰਮੇਸ਼ਰ ਤੁਹਾਡੀ ਜ਼ਿੰਦਗੀ 'ਚ ਕੀ ਕਰੂਗਾ? ਪਲਾਂ ਵਿੱਚ ਹੀ ਪੂਰੇ ਕਰ ਦੂਗਾ। ਕੋਈ ਵੱਡੀ ਗੱਲ ਨਹੀਂ। ਵਰਿਆਂ ਦੇ ਘਾਟਿਆਂ ਨੂੰ ਖੁਦਾਵੰਦ ਮਿੰਟਾਂ ਸਕਿੰਟਾਂ 'ਚ ਪੂਰੇ ਕਰ ਦੂ। ਮੰਨ ਤਾਂ ਲਓ ਪਰਮੇਸ਼ਰ ਦੇ ਵਚਨ ਨੂੰ।
ਇਹ ਵਚਨ ਜਿਹੜੇ ਮੈਂ ਅੱਜ ਤੁਹਾਡੇ ਨਾਲ ਦੱਸਣਾ ਚਾਹੁੰਦਾ, ਇਹ ਵਚਨ ਤੁਹਾਡੀ ਜ਼ਿੰਦਗੀ ਦੇ ਦੁੱਖਾਂ ਨੂੰ ਖਤਮ ਕਰਨਗੇ। ਤੁਹਾਡੇ ਦੁੱਖਾਂ ਨੂੰ ਇਹ ਵਚਨ ਖਤਮ ਕਰ ਦੇਣਗੇ ਜੇ ਤੁਸੀਂ ਪਰਮੇਸ਼ਰ ਦੇ ਵਚਨ ਨੂੰ ਆਪਣੀ ਜ਼ਿੰਦਗੀ ਵਿੱਚ ਰੱਖ ਲਵੋ ਤਾਂ। ਜੇ ਤੁਸੀਂ ਪਰਮੇਸ਼ਰ ਦੇ ਕਲਾਮ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾ ਲਓ, ਜੇ ਤੁਸੀਂ ਪਰਮੇਸ਼ਰ ਦੇ ਜਿਉਂਦੇ ਵਚਨ ਨੂੰ ਆਪਣੀ ਜ਼ਿੰਦਗੀ ਵਿੱਚ ਰੱਖ ਲਵੋ, ਤੇ ਮੈਂ ਇਹੀ ਗੱਲ ਕਵਾਂਗਾ, ਫਿਰ ਤੁਹਾਡੀ ਜ਼ਿੰਦਗੀ 'ਚੋਂ ਸਾਰੀਆਂ ਸਮੱਸਿਆਵਾਂ, ਸਾਰੀਆਂ ਮੁਸ਼ਕਲਾਂ, ਸਾਰੀਆਂ ਪਰੇਸ਼ਾਨੀਆਂ ਤੁਹਾਡੀ ਜ਼ਿੰਦਗੀ 'ਚੋਂ ਪਰਮੇਸ਼ਰ ਦਾ ਵਚਨ ਖਤਮ ਕਰ ਦੇਗਾ। ਮੇਰੇ ਭਾਈਓ ਤੇ ਭੈਣੋ, ਪਰਮੇਸ਼ਰ ਦੇ ਵਚਨ ਤੇ ਧਿਆਨ ਦੇਈਏ। ਜਿਵੇਂ ਬਾਈਬਲ 'ਚ ਪੜ੍ਹਿਆ, ਉਹ ਵਚਨ ਘੱਲਦਾ, ਚੰਗਾ ਕਰਦਾ। ਤੇ ਅੱਜ ਜੇ ਤੁਸੀਂ ਇਸ ਵਚਨ ਨੂੰ ਸੁਣ ਰਹੇ ਹੋ, ਇਹ ਖੁਦਾ ਨੇ ਤੁਹਾਡੇ ਵਾਸਤੇ ਘੱਲਿਆ ਵਚਨ। ਇਸ ਵਚਨ ਨੂੰ ਛੱਡ ਕੇ ਨਾ ਜਾਇਓ, ਕਿਉਂਕਿ ਪਰਮੇਸ਼ਰ ਵਚਨ ਨੂੰ ਘੱਲਦਾ ਆ ਤੇ ਚੰਗਾ ਕਰਦਾ ਆ। ਅੱਜ ਜੇ ਬਿਮਾਰੀ ਵਿੱਚ ਹੋ, ਅੱਜ ਦੁੱਖ ਵਿੱਚ ਹੋ, ਤੇ ਜੇ ਤੁਸੀਂ YouTube channel ਤੇ ਅੱਜ ਤੁਹਾਡੇ ਸਾਹਮਣੇ ਵਚਨ ਆਇਆ, ਤੇ ਇਹਦਾ ਮਤਲਬ ਇਹ ਨਹੀਂ ਵੀ ਆਪਣੇ ਆਪ ਹੀ ਆ ਗਿਆ। ਇਹ ਖੁਦਾ ਦੀ ਮਰਜ਼ੀ ਹੈ, ਇਹ ਪਰਮੇਸ਼ਰ ਦੀ ਮਰਜ਼ੀ ਹੈ ਤੇ ਪਰਮੇਸ਼ਰ ਦੀ ਮਰਜ਼ੀ ਹੈ ਤੁਹਾਨੂੰ ਬਚਾਉਣਾ। ਪਰਮੇਸ਼ਵਰ ਦੀ ਇੱਛਾ ਹੈ ਤੁਹਾਨੂੰ ਦੁੱਖਾਂ ਚੋਂ ਬਾਹਰ ਕੱਢਣਾ। ਪਰਮੇਸ਼ਵਰ ਦੀ ਇੱਛਾ ਹੈ ਤੁਹਾਨੂੰ ਆਪਣੇ ਕੋਲ ਬੁਲਾਉਣਾ। ਪਰਮੇਸ਼ਵਰ ਦੀ ਇੱਛਾ ਹੈ ਕਿ ਤੁਹਾਡੇ ਅੰਦਰ ਪਰਮੇਸ਼ਵਰ ਆਪਣੇ ਵਚਨ ਨੂੰ ਭੇਜੇ ਅਤੇ ਤੁਸੀਂ ਵਚਨ ਦੇ ਨਾਲ ਕੀ ਹੋ ਜਾਓ, ਚੰਗੇ ਹੋ ਜਾਓ। ਇਸ ਲਈ ਮੇਰੇ ਭਾਈ ਭੈਣ, ਅੱਜ ਤੁਸੀਂ ਪਰਮੇਸ਼ਵਰ ਦੇ ਵਚਨ ਨੂੰ ਪੂਰੀ ਰੀਤੀ ਦੇ ਨਾਲ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਉਣਾ ਹੈ। ਪੂਰੇ ਪੂਰਨ ਢੰਗ ਦੇ ਨਾਲ ਅੱਜ ਤੁਸੀਂ ਪਰਮੇਸ਼ਰ ਦੇ ਵਚਨ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਜਗ੍ਹਾ ਦੇਣੀ ਹੈ। ਪਰਮੇਸ਼ਰ ਦਾ ਦਾਸ ਯਿਰਮੀਯਾਹ ਨਬੀ ਲਿਖਦਾ, ਪਰਮੇਸ਼ਵਰ ਦਾ ਵਚਨ ਅੱਗ ਵਰਗਾ ਆ, ਔਰ ਅੱਗੇ ਕਹਿੰਦਾ ਪਰਮੇਸ਼ਰ ਦਾ ਵਚਨ ਹਥੌੜੇ ਵਰਗਾ ਆ। ਜਿੱਦਾਂ ਅੱਗ ਹਰ ਵਸਤੂ ਨੂੰ ਸਾੜ ਕੇ ਸੁਆਹ ਕਰ ਦਿੰਦੀ ਹੈ, ਜਿੱਦਾਂ ਹਥੌੜਾ ਚਟਾਨਾਂ ਨੂੰ ਤੋੜ ਕੇ ਚੂਰ-ਚੂਰ ਕਰ ਦਿੰਦਾ, ਇਸੇ ਤਰ੍ਹਾਂ ਪਰਮੇਸ਼ਰ ਦਾ ਵਚਨ ਵੀ ਸਾਡੀ ਜ਼ਿੰਦਗੀ ਦੇ ਵਿੱਚ ਹਰ ਇੱਕ ਦੁੱਖਾਂ ਦਾ ਅੰਤ ਕਰ ਦਿੰਦਾ। ਜਿੱਦਾਂ ਅੱਗ ਹਰ ਵਸਤੂ ਨੂੰ ਸਾੜ ਕੇ ਸੁਆਹ ਕਰ ਦਿੰਦੀ ਹੈ, ਐਦਾਂ ਪਰਮੇਸ਼ਰ ਦਾ ਵਚਨ ਸਾਡੀ ਜ਼ਿੰਦਗੀ 'ਚ ਆਏ ਹੋਏ ਸਾਰੇ ਦੁੱਖਾਂ ਦਾ ਅੰਤ ਕਰ ਦਿੰਦਾ ਹੈ। ਐਦਾਂ ਪਰਮੇਸ਼ਰ ਦਾ ਕਲਾਮ ਸਾਡੀ ਜ਼ਿੰਦਗੀ ਦੇ ਵਿੱਚ ਸਾਰੇ ਦੁੱਖਾਂ ਦਾ ਅੰਤ ਕਰ ਦਿੰਦਾ ਹੈ। ਮੇਰੇ ਭਾਈਓ ਭੈਣੋ, ਇਸ ਲਈ ਸਾਡੇ ਲਈ ਜ਼ਰੂਰੀ ਹੈ, ਇਸ ਲਈ ਸਾਡੇ ਲਈ ਜ਼ਰੂਰਤ ਹੈ ਕਿ ਅਸੀਂ ਪਰਮੇਸ਼ਰ ਦੇ ਵਚਨ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਰੱਖੀਏ। ਅਸੀਂ ਪਰਮੇਸ਼ਰ ਦੇ ਕਲਾਮ ਨੂੰ, ਅਸੀਂ ਪਰਮੇਸ਼ਰ ਦੀ ਬਾਣੀ ਨੂੰ ਆਪਣੇ ਜੀਵਨ ਵਿੱਚ ਰੱਖ ਲਈਏ। ਅੱਗ ਹਰ ਵਸਤੂ ਨੂੰ ਸਾੜਦੀ ਹੈ, ਪਰਮੇਸ਼ਰ ਦਾ ਵਚਨ ਸਭ ਦੁੱਖਾਂ ਦਾ ਅੰਤ ਕਰਦਾ। ਹਥੌੜਾ ਵੱਡੀਆਂ ਵੱਡੀਆਂ ਮਜ਼ਬੂਤ ਚਟਾਨਾਂ ਨੂੰ ਵੀ ਤੋੜ ਦਿੰਦਾ ਆ। ਇਸ ਤਰ੍ਹਾਂ ਪਰਮੇਸ਼ਰ ਸਾਡੇ ਜੀਵਨ ਦੇ ਵਿੱਚ ਆਏ ਹੋਏ ਉਹ ਸਮੱਸਿਆਵਾਂ, ਉਹ ਦੁੱਖ ਜਿਹੜੇ ਸਾਡੀ ਜ਼ਿੰਦਗੀ ਦੇ ਵਿੱਚ ਵਰਿਆਂ ਤੋਂ ਸਾਨੂੰ ਸਤਾ ਰਹੇ ਨੇ, ਸਾਲਾਂ ਤੋਂ ਸਾਨੂੰ ਸਤਾ ਰਹੇ ਨੇ, ਜਿਹੜੀਆਂ ਪਰੇਸ਼ਾਨੀਆਂ ਸਾਨੂੰ ਲਗਾਤਾਰ ਸਤਾ ਰਹੀਆਂ ਆ, ਪਰਮੇਸ਼ਰ ਦਾ ਵਚਨ ਉਹਨਾਂ ਤੋਂ ਵੀ ਸਾਨੂੰ ਕੀ ਕਰ ਦਿੰਦਾ? ਆਜ਼ਾਦ ਕਰ ਦਿੰਦਾ। ਇਸ ਲਈ ਮੇਰੇ ਭਾਈਓ ਭੈਣੋ, ਸਾਡੇ ਲਈ ਜ਼ਰੂਰੀ ਹੈ ਕਿ ਅਸੀਂ ਪਰਮੇਸ਼ਰ ਦੇ ਵਚਨ ਨੂੰ ਆਪਣੀ ਜ਼ਿੰਦਗੀ ਵਿੱਚ ਰੱਖੀਏ, ਅਸੀਂ ਪਰਮੇਸ਼ਰ ਦੇ ਕਲਾਮ ਨੂੰ ਆਪਣੀ ਜ਼ਿੰਦਗੀ ਵਿੱਚ ਰੱਖੀਏ, ਅਸੀਂ ਖੁਦਾ ਦੇ ਕਲਾਮ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਈਏ। ਅਸੀਂ ਪਰਮੇਸ਼ਰ ਦੇ ਵਚਨ ਨੂੰ ਆਪਣੀ ਜ਼ਿੰਦਗੀ ਵਿੱਚ ਰੱਖ ਲਈਏ ਤਾਂ ਪਰਮੇਸ਼ਰ ਦਾ ਵਚਨ ਸਾਡੀ ਜ਼ਿੰਦਗੀ ਦੇ ਵਿੱਚੋਂ ਹਰ ਇੱਕ ਦੁੱਖ ਨੂੰ ਖਤਮ ਕਰ ਦੇਵੇਗਾ। ਪਰਮੇਸ਼ਰ ਦਾ ਵਚਨ ਹਰ ਇੱਕ ਮੁਸੀਬਤ ਨੂੰ ਸਾਡੀ ਜ਼ਿੰਦਗੀ ਦੇ ਵਿੱਚੋਂ ਖਤਮ ਕਰ ਦੇਵੇਗਾ। ਪਰਮੇਸ਼ਰ ਦਾ ਵਚਨ ਹਰ ਤਰ੍ਹਾਂ ਦੀਆਂ ਪਰੇਸ਼ਾਨੀਆਂ ਨੂੰ ਸਾਡੀ ਜ਼ਿੰਦਗੀ ਚੋਂ ਖਤਮ ਕਰ ਦੇਵੇਗਾ। ਅੱਜ ਜੇ ਤੁਸੀਂ ਪਰਮੇਸ਼ਰ ਦੇ ਵਚਨ ਨੂੰ ਆਪਣੀ ਜ਼ਿੰਦਗੀ 'ਚ ਅਪਣਾਓ, ਪਰਮੇਸ਼ਰ ਦਾ ਵਚਨ ਇਹੀ ਹੈ, ਭਾਈ ਤੂੰ ਮੇਰੇ ਹੁਕਮਾਂ ਦੀ ਪਾਲਣਾ ਕਰ। ਮੇਰੇ ਭਾਈ ਭੈਣੋ, ਅੱਜ ਜੇ ਤੁਸੀਂ ਪਾਪ ਦੇ ਵਿੱਚੋਂ, ਜੇ ਬੁਰਾਈ ਦੇ ਵਿੱਚੋਂ, ਤੇ ਪਰਮੇਸ਼ਰ ਦੀ ਆਵਾਜ਼ ਤੁਹਾਡੇ ਲਈ ਇਹੀ ਹੈ ਕਿ ਤੁਸੀਂ ਪਾਪ ਦਾ ਤਿਆਗ ਕਰੋ, ਨਸ਼ਿਆਂ ਦਾ ਤਿਆਗ ਕਰੋ, ਠੱਗੀ ਬੇਈਮਾਨੀ ਧੋਖਾ ਧੜੀ ਦਾ ਤਿਆਗ ਕਰੋ, ਹਰ ਤਰ੍ਹਾਂ ਦੀ ਜਨਾਕਾਰੀ, ਹਰ ਤਰ੍ਹਾਂ ਦਾ ਲੁੱਚਪਣਾ ਤੇ ਹਰ ਪ੍ਰਕਾਰ ਦੀਆਂ ਉਹ ਗੱਲਾਂ ਦਾ ਤਿਆਗ ਕਰੋ ਜਿਹੜੀਆਂ ਪਰਮੇਸ਼ਰ ਨੂੰ ਪਸੰਦ ਨਹੀਂ ਆ, ਜਿਹੜੀਆਂ ਪਰਮੇਸ਼ਰ ਨੂੰ ਚੰਗੀਆਂ ਨਹੀਂ ਲੱਗਦੀਆਂ, ਜਿਹੜੀਆਂ ਪਰਮੇਸ਼ਰ ਨੂੰ ਭੈੜੀਆਂ ਲੱਗਦੀਆਂ ਨੇ। ਤੁਸੀਂ ਉਹ ਸਾਰੀਆਂ ਗੱਲਾਂ ਦਾ ਖੰਡਨ ਕਰੋ ਔਰ ਪਰਮੇਸ਼ਰ ਦੇ ਵਚਨ ਨੂੰ ਮੰਨ ਲਓ, ਆਪਣੇ ਭੈੜੇ ਕੰਮਾਂ ਤੋਂ ਤੋਬਾ ਕਰੋ ਤੇ ਤੋਬਾ ਕਰਕੇ ਆਪਣਾ ਜੀਵਨ ਪਰਮੇਸ਼ਰ ਨੂੰ ਦਿਓ, ਤੇ ਪਰਮੇਸ਼ਰ ਅੱਜ ਹੀ ਤੁਹਾਡੀ ਜ਼ਿੰਦਗੀ 'ਚ ਆਏ ਸ਼ਰਾਪਾਂ ਨੂੰ, ਅੱਜ ਹੀ ਤੁਹਾਡੀ ਜ਼ਿੰਦਗੀ 'ਚ ਹਰ ਇੱਕ ਹਾਲਾਤਾਂ ਨੂੰ ਬਦਲ ਦੇਵੇਗਾ ਔਰ ਪਰਮੇਸ਼ਰ ਤੁਹਾਨੂੰ ਇੱਕ ਨਵਾਂ ਜੀਵਨ ਪ੍ਰਦਾਨ ਕਰੇਗਾ। ਪਰਮੇਸ਼ਰ ਤੁਹਾਡੀ ਜ਼ਿੰਦਗੀ ਦੇ ਵਿੱਚ ਆਨੰਦ, ਸ਼ਾਂਤੀ ਅਤੇ ਆਪਣੀ ਕਿਰਪਾ ਨੂੰ ਪੈਦਾ ਕਰੇਗਾ। ਮੇਰੇ ਭਾਈਓ ਤੇ ਭੈਣੋ, ਪਰਮੇਸ਼ਰ ਦਾ ਵਚਨ ਜਿਹੜਾ ਸਾਨੂੰ ਚੰਗਾ ਕਰ ਸਕਦਾ, ਪਰਮੇਸ਼ਰ ਦਾ ਵਚਨ ਸਾਨੂੰ ਤ੍ਰਿਪਤ ਕਰ ਸਕਦਾ, ਪਰਮੇਸ਼ਰ ਦਾ ਵਚਨ ਸਾਡੀ ਆਤਮਿਕ ਪਿਆਸ ਨੂੰ ਬੁਝਾ ਸਕਦਾ, ਪਰਮੇਸ਼ਰ ਦਾ ਵਚਨ ਸਾਡੀ ਰੂਹਾਨੀ ਭੁੱਖ ਨੂੰ ਖਤਮ ਕਰ ਸਕਦਾ, ਪਰਮੇਸ਼ਰ ਦਾ ਵਚਨ ਸਾਨੂੰ ਕਾਮਲ ਬਣਾ ਸਕਦਾ, ਪਰਮੇਸ਼ਰ ਦਾ ਵਚਨ ਸਾਨੂੰ ਖੁਦਾ ਦੇ ਪ੍ਰਤੀ ਵਫਾਦਾਰ ਬਣਾ ਸਕਦਾ। ਇਸ ਲਈ ਪਰਮੇਸ਼ਰ ਦੇ ਵਚਨ ਨੂੰ ਆਪਣੀ ਜ਼ਿੰਦਗੀ ਵਿੱਚ ਰੱਖੋ, ਇਸ ਲਈ ਪਰਮੇਸ਼ਰ ਦੇ ਕਲਾਮ ਨੂੰ ਆਪਣੇ ਜੀਵਨ ਦੇ ਵਿੱਚ ਰੱਖੋ। ਜੇ ਤੁਸੀਂ ਪਰਮੇਸ਼ਰ ਦੇ ਵਚਨ ਨੂੰ ਆਪਣੀ ਜ਼ਿੰਦਗੀ ਵਿੱਚ ਰੱਖੋਗੇ ਤੇ ਪਰਮੇਸ਼ਰ ਦੇ ਵਚਨ ਦੇ ਰਾਹੀਂ ਅੱਜ ਤੁਹਾਡੀ ਜ਼ਿੰਦਗੀ 'ਚ ਵੱਡਾ ਬਦਲਾਵ ਆਵੇਗਾ। ਮੇਰੇ ਭਾਈਓ ਭੈਣੋ, ਪਰਮੇਸ਼ਰ ਦੇ ਕਲਾਮ ਨੂੰ ਤੁਸੀਂ ਆਪਣੀਆਂ ਜ਼ਿੰਦਗੀਆਂ ਦੇ ਵਿੱਚ ਰੱਖੋ, ਪਰਮੇਸ਼ਰ ਦੇ ਵਚਨ ਨੂੰ ਆਪਣੀਆਂ ਜ਼ਿੰਦਗੀਆਂ ਦੇ ਵਿੱਚ ਰੱਖੋ ਔਰ ਪਰਮੇਸ਼ਰ ਦੀ ਬਾਣੀ ਨੂੰ ਆਪਣੇ ਜੀਵਨਾਂ ਦਾ ਆਧਾਰ ਬਣਾਓ। ਆਓ ਹੁਣ ਸਾਡੇ ਤੋਂ ਵੇਲਾ ਏ ਸਾਡੇ ਤੋਂ ਸਮਾਂ ਹੈ ਪ੍ਰਾਰਥਨਾ ਕਰਨ ਦਾ, ਇਸ ਲਈ ਆਓ ਸਾਰੇ ਆਪਣੀਆਂ ਅੱਖਾਂ ਨੂੰ ਬੰਦ ਕਰੀਏ, ਪ੍ਰਾਰਥਨਾ ਕਰਾਂਗੇ ਪਰਮੇਸ਼ਰ ਦੀ ਹਜ਼ੂਰੀ ਵਿੱਚ। ਇਹ ਪ੍ਰਾਰਥਨਾ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਹਰ ਇੱਕ ਦੁੱਖ, ਹਰ ਇੱਕ ਬਿਮਾਰੀਆਂ ਨੂੰ ਖਤਮ ਕਰ ਦੇਗੀ। ਇਸ ਪ੍ਰਾਰਥਨਾ ਦੇ ਰਾਹੀਂ ਤੁਸੀਂ ਪਰਮੇਸ਼ਰ ਦੇ ਕੋਲੋਂ ਬਹੁਤ ਸਾਰੀਆਂ ਆਸ਼ੀਸ਼ਾਂ ਨੂੰ ਪ੍ਰਾਪਤ ਕਰੋਗੇ। ਇਸ ਪ੍ਰਾਰਥਨਾ ਦੇ ਵਸੀਲੇ ਦੇ ਨਾਲ ਪਰਮੇਸ਼ਰ ਤੁਹਾਡੀਆਂ ਜ਼ਿੰਦਗੀਆਂ ਦੇ ਵਿੱਚ ਅਚਰਜ ਕੰਮ ਕਰੇਗਾ। ਪਵਿੱਤਰ ਆਤਮਾ ਤੁਹਾਨੂੰ ਅੱਜ ਹਰੇਕ ਬਿਮਾਰੀ ਦੇ ਬੰਧਨ ਤੋਂ ਆਜ਼ਾਦ ਕਰੇਗਾ। ਤੁਸੀਂ ਸਾਰੇ ਆਪਣੀਆਂ ਅੱਖਾਂ ਨੂੰ ਬੰਦ ਕਰੋ, ਪ੍ਰਾਰਥਨਾ ਵਿੱਚ ਚਲੀਏ। ਸਰਵ ਸ਼ਕਤੀਮਾਨ ਪ੍ਰਭੂ, ਦਇਆ ਦੇ ਸਾਗਰ, ਕਿਰਪਾ ਦੇ ਧਨੀ ਪਰਮੇਸ਼ਰ, ਮੈਂ ਤੁਹਾਡੀ ਵਡਿਆਈ ਕਰਦਾ ਹਾਂ। ਮਹਿਮਾ ਦੇ ਯੋਗ ਪਰਮੇਸ਼ਰ ਪਿਤਾ, ਤੁਸੀਂ ਆਪਣੇ ਪਿਆਰੇ ਪੁੱਤਰ ਪ੍ਰਭੂ ਯੀਸ਼ੂ ਮਸੀਹ ਦੇ ਦੁਆਰਾ ਆਪਣੀ ਵੱਡੀ ਦਇਆ ਕਰੋ, ਆਪਣੀ ਵੱਡੀ ਕਿਰਪਾ ਕਰੋ। ਹਰ ਜੀਵਨ ਆਨੰਦ ਸ਼ਾਂਤੀ ਨੂੰ ਪਾਉਣ, ਹਰ ਇੱਕ ਜ਼ਿੰਦਗੀ ਦੇ ਵਿੱਚ ਤੁਹਾਡੀ ਕਿਰਪਾ ਆਵੇ, ਹਰ ਜ਼ਿੰਦਗੀ ਦੇ ਵਿੱਚ ਤੁਹਾਡਾ ਫਜ਼ਲ ਆਵੇ, ਹਰ ਜੀਵਨ ਵਿੱਚ ਸ਼ਾਂਤੀ ਆਵੇ, ਹਰ ਜੀਵਨ ਵਿੱਚ ਆਨੰਦ ਆਵੇ, ਹਰ ਜੀਵਨ ਦੇ ਵਿੱਚੋਂ ਬਿਮਾਰੀਆਂ, ਰੋਗ, ਆਫਤਾਂ ਯੀਸ਼ੂ ਮਸੀਹ ਦੇ ਨਾਮ ਵਿੱਚ ਖਤਮ ਹੋ ਜਾਣ। ਪਵਿੱਤਰ ਪਰਮੇਸ਼ਰ, ਤੁਸੀਂ ਆਪਣੇ ਆਤਮਾ ਦੇ ਦੁਆਰਾ ਆਪਣੀ ਕਿਰਪਾ ਕਰੋ। ਪਵਿੱਤਰ ਯਹੋਵਾ, ਤੁਸੀਂ ਆਪਣੇ ਆਤਮਾ ਦੇ ਵਸੀਲੇ ਆਪਣੀ ਕਿਰਪਾ ਨੂੰ ਪ੍ਰਗਟ ਕਰੋ। ਮੈਂ ਯੀਸ਼ੂ ਮਸੀਹ ਦੇ ਨਾਮ ਦੇ ਨਾਲ ਇਹਨਾਂ ਦੇ ਘਰਾਂ ਵਿੱਚੋਂ ਹਰ ਇੱਕ ਲਾਹਨਤਾਂ ਨੂੰ ਹੁਕਮ ਕਰਦਾ, ਹਰ ਇੱਕ ਬਿਮਾਰੀਆਂ ਨੂੰ ਹੁਕਮ ਕਰਦਾ, ਯੀਸ਼ੂ ਮਸੀਹ ਦੇ ਜ਼ਿੰਦਾ ਨਾਮ ਦੇ ਨਾਲ ਇਹਨਾਂ ਦੀਆਂ ਜ਼ਿੰਦਗੀਆਂ ਚੋਂ ਬਿਮਾਰੀਆਂ ਖਤਮ ਹੋ ਜਾਣ, ਰੋਗ ਖਤਮ ਹੋ ਜਾਣ, ਮਾਂਦਗੀਆਂ ਖਤਮ ਹੋ ਜਾਣ, ਹਰ ਤਰ੍ਹਾਂ ਦੇ ਕਰਜ਼ ਦੇ ਬੰਧਨ ਟੁੱਟ ਜਾਣ, ਇਹਨਾਂ ਦੇ ਕਾਰੋਬਾਰ, ਬਿਜ਼ਨਸ ਯੀਸ਼ੂ ਮਸੀਹ ਨਾਸਰੀ ਦੇ ਨਾਮ ਦੇ ਨਾਲ ਵਧਦੇ ਜਾਣ। ਪ੍ਰਭੂ, ਹਰੇਕ ਨਸ਼ੇ ਦਾ ਆਤਮਾ ਇਹਨਾਂ ਦੇ ਘਰਾਂ ਵਿੱਚੋਂ ਖਤਮ ਹੋ ਜਾਵੇ, ਹਰੇਕ ਬਾਂਝਪਨ ਦਾ ਆਤਮਾ ਯੀਸ਼ੂ ਦੇ ਨਾਮ ਵਿੱਚ ਇਹਨਾਂ ਦੇ ਘਰਾਂ ਵਿੱਚੋਂ ਖਤਮ ਹੋ ਜਾਵੇ। ਮੇਰੇ ਪ੍ਰਭੂ, ਲੜਾਈ ਝਗੜੇ ਦਾ ਆਤਮਾ ਇਹਨਾਂ ਦੇ ਘਰਾਂ ਦੇ ਵਿੱਚੋਂ ਖਤਮ ਹੋ ਜਾਵੇ। ਤੁਹਾਡੀ ਸਾਮਰਥਾ ਮੇਰੇ ਪਰਮੇਸ਼ਰ ਬਹੁਤਾਤ ਦੇ ਨਾਲ ਕੰਮ ਕਰੇ। ਤੁਹਾਡਾ ਅਭਿਸ਼ੇਕ ਮੇਰੇ ਪ੍ਰਭੂ ਇਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਕੰਮ ਕਰੇ। ਇਹ ਜੀਵਨ ਸ਼ਾਂਤੀ, ਆਨੰਦ ਤੇ ਤੁਹਾਡੀ ਕਿਰਪਾ ਨੂੰ ਪ੍ਰਾਪਤ ਕਰਨ। ਹੇ ਪ੍ਰਭੂ ਯਹੋਵਾ, ਆਪਣੀ ਕਿਰਪਾ ਕਰੋ। ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਮੰਗਦੇ ਹਾਂ, ਆਮੀਨ। ਮੇਰੇ ਭਾਈਓ ਤੇ ਭੈਣੋ, ਪ੍ਰਭੂ ਯੀਸ਼ੂ ਮਸੀਹ ਤੁਹਾਨੂੰ ਬਰਕਤ ਦੇਵੇ, ਆਸ਼ੀਸ਼ ਦੇਵੇ। ਅਸੀਂ ਪਰਮੇਸ਼ਰ ਦੇ ਬਹੁਤ-ਬਹੁਤ ਸ਼ੁਕਰਗੁਜ਼ਾਰ ਹਾਂ। ਵਿਸ਼ਵਾਸ ਕਰੋ, ਅੱਜ ਦੀ ਪ੍ਰਾਰਥਨਾ ਦੇ ਰਾਹੀਂ ਤੁਹਾਡੀ ਜ਼ਿੰਦਗੀ ਚੋਂ ਪਰਮੇਸ਼ਰ ਨੇ ਬਹੁਤ ਸਾਰੀਆਂ ਪ੍ਰੋਬਲਮ ਜਿਹੜੀਆਂ ਨੇ ਤੁਹਾਡੀ ਜ਼ਿੰਦਗੀ 'ਚ ਕੰਮ ਕਰਦੀਆਂ, ਜਿਹੜੀਆਂ ਪਰੇਸ਼ਾਨੀਆਂ ਤੁਹਾਡੀ ਜ਼ਿੰਦਗੀ 'ਚ ਹੈ, ਉਹਨਾਂ ਦਾ ਹੱਲ ਪਰਮੇਸ਼ਰ ਨੇ ਕਰ ਦਿੱਤਾ। ਤੁਹਾਡੇ ਬੰਧਨਾਂ ਨੂੰ ਪਰਮੇਸ਼ਰ ਨੇ ਤੋੜ ਦਿੱਤਾ। ਤੁਹਾਡੇ ਜੀਵਨ 'ਚ ਹਰੇਕ ਸ਼ੈਤਾਨ ਦੇ ਦੁਆਰਾ ਖੜੀਆਂ ਕੀਤੀਆਂ ਦੀਵਾਰਾਂ ਨੂੰ ਢਾਹ ਸੁੱਟਿਆ। ਵਿਸ਼ਵਾਸ ਰੱਖੋ। ਔਰ ਮੇਰੀ ਆਖਰ ਤੇ ਫਿਰ ਤੋਂ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਜੇਕਰ ਤੁਸੀਂ ਪ੍ਰਾਰਥਨਾ ਕਰਾਉਣੀ ਚਾਹੁੰਦੇ ਹੋ ਤਾਂ ਕਮੈਂਟਾਂ ਦੇ ਵਿੱਚ ਤੁਸੀਂ ਲਿਖ ਕੇ ਆਪਣਾ ਪ੍ਰਾਰਥਨਾ ਦਾ ਵਿਸ਼ਾ, ਆਪਣੇ ਦੁੱਖ, ਬਿਮਾਰੀ, ਜੋ ਵੀ ਪ੍ਰੋਬਲਮ ਆ, ਤੁਹਾਡੀ ਸਮੱਸਿਆ ਆ, ਉਹਨੂੰ ਲਿਖ ਕੇ ਪਾ ਦਿਓ। ਸਾਡੇ ਚਰਚ ਵੱਲੋਂ ਅਸੀਂ ਤੁਹਾਡੇ ਲਈ ਪ੍ਰਾਰਥਨਾ ਕਰਾਂਗੇ। ਚਰਚ ਦੇ ਜਿਹੜੇ ਸਾਡੇ ਪ੍ਰਾਰਥਨਾ ਕਰਨ ਵਾਲੇ ਭੈਣ ਭਰਾ ਸੀ, ਉਹਨਾਂ ਨੂੰ ਪ੍ਰਾਰਥਨਾ ਵਿਸ਼ੇ ਦੇਵਾਂਗੇ, ਅਸੀਂ ਤੁਹਾਡੇ ਲਈ ਪ੍ਰਾਰਥਨਾ ਕਰਾਂਗੇ। ਆਪਣਾ ਨਾਮ, ਪਤਾ, ਐਡਰੈਸ ਅਤੇ ਆਪਣੀ ਪ੍ਰਾਰਥਨਾ ਦਾ ਵਿਸ਼ਾ ਜਿਹੜਾ YouTube ਦੇ ਵਿੱਚ ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਭੇਜ ਸਕਦੇ ਹੋ। ਪਰਮੇਸ਼ਰ ਤੁਹਾਨੂੰ ਬਰਕਤ ਤੇ ਆਸ਼ੀਸ਼ ਦੇਵੇ। ਸਾਰਿਆਂ ਨੂੰ ਜੈ ਮਸੀਹ ਦੀ।